ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ ਤੇ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ ਹੈ। ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। 3 ਤੋਂ 4 ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭਿਆ।
ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਹੈਗਾ, ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਕਿੰਨੇ ਕੁ ਫੁੱਟ ਦਾ ਲੰਬਾ ਹੈਗਾ ਜੀ?
ਹਾਂਜੀ?
ਕਿੰਨੇ ਕੁ ਲੰਬਾਈ ਉਹਦੀ?
4 ਕੁ ਫੁੱਟ ਤੱਕ ਤਕਰੀਬਨ ਹੈਗਾ ਜੀ, 3 ਤੋਂ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ। ਤੇ ਇਹ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁੱਕ ਗਿਆ ਹੈਗਾ, ਹੁਣ ਦੇਖ ਰਹੇ ਹਾਂ ਜੀ, ਕਰ ਰਹੇ ਹਾਂ ਪੜਤਾਲ।
ਮਨਜੀਤ ਸਿੰਘ।
ਕਿਹੜੀ ਬੱਸ ਕਿੱਥੋਂ ਲੈ ਕੇ ਆਏ ਹੋ?
ਪੀਆਰਟੀਸੀ ਬਠਿੰਡਾ ਡਿਪੂ ਜੀ, ਲੁਧਿਆਣੇ ਨੂੰ ਜਾਣਾ ਸੀ।
ਅੱਛਾ, ਕਿਵੇਂ ਪਤਾ ਲੱਗਾ, ਕੀ ਹੋਇਆ ਜੀ?
ਅਸੀਂ 20 ਮਿੰਟ ਪਹਿਲਾਂ ਗੱਡੀ ਕਾਊਂਟਰ ਦੇ ਮੂਹਰੇ ਲਿਆ ਕੇ ਲਾਉਣੇ ਹੁੰਦੇ ਹਾਂ, ਜਦ ਦੇਖਿਆ ਅੱਗੇ ਸੱਪ ਫਿਰਦਾ ਸੀ ਜੀ ਡੈਸ਼ਬੋਰਡ ਤੇ। ਉਹ ਇੱਧਰ ਸੀਗਾ ਜੀ 4 ਕੁ ਫੁੱਟ ਦਾ, 3 ਕੁ ਫੁੱਟ ਦਾ।
ਹੁਣ ਕੱਢਣ ਦੀ ਮੁਸ਼ਕਲਾਂ ਹੋ ਰਹੀਆਂ?
ਮੁਸ਼ਕਲ ਹੀ ਆ ਜੀ ਕਿ ਸਵਾਰੀ ਦੇ ਜਾ ਕੇ ਡੰਗ ਮਾਰਤਾ ਜਾਂ ਸਾਡੇ ਮਾਰਤਾ, ਕੰਮ ਖਰਾਬ ਹੀ ਹੈ ਜੀ।
ਫਿਰ ਉਹਨਾਂ ਚਿਰ ਬੱਸ ਨਹੀਂ ਲਿਆਂਦੇ ਨਾ?
ਹਾਂਜੀ, ਹਾਂਜੀ।
ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ ਤੇ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ ਹੈ। ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। 3 ਤੋਂ 4 ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭਿਆ।
ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਹੈਗਾ, ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਕਿੰਨੇ ਕੁ ਫੁੱਟ ਦਾ ਲੰਬਾ ਹੈਗਾ ਜੀ?
ਹਾਂਜੀ?
ਕਿੰਨੇ ਕੁ ਲੰਬਾਈ ਉਹਦੀ?
4 ਕੁ ਫੁੱਟ ਤੱਕ ਤਕਰੀਬਨ ਹੈਗਾ ਜੀ, 3 ਤੋਂ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ। ਤੇ ਇਹ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁੱਕ ਗਿਆ ਹੈਗਾ, ਹੁਣ ਦੇਖ ਰਹੇ ਹਾਂ ਜੀ, ਕਰ ਰਹੇ ਹਾਂ ਪੜਤਾਲ।